ਦੱਸੋ ਬਾਈ ਵਰਗੇ ਕਿਵੇਂ ਆ?
ਸਾਰੇ ਠੀਕ ਆ, ਵਧੀਆ। ਤੇ ਫੇਰ ਹੀ ਤੈਨੂੰ ਤੇਰੀ ਸੱਸ ਨੇ ਤੋਰਤਾ ਹਨਾ।
ਹਾਂ, ਉਹ ਤਾਂ ਵਿਚਾਰੀ ਬਥੇਰੀ ਚੰਗੀ ਆ। ਆਹ ਮੇਰੇ ਵਾਲੀ ਮਾਂ ਹੀ ਥੋੜੀ ਜਿਹੀ ਇਹੋ ਜਿਹੀ ਹੈਗੀ।
ਹੁਣ ਤੇਰੀ ਮਾਂ ਦਾ ਕੀ ਕਰੀਏ?
ਕੀ ਕਰਨਾਗਾ ਇਹਨੂੰ, ਮੈਂ ਬਾਈ ਨੂੰ ਦੱਸੂਗੀ, ਬਾਈ ਕਰੂ ਸਿੱਧਾ ਇਹਨੂੰ ਤਾਂ।
ਕੁੜੇ ਕੀ ਸਿੱਧਾ ਕਰੂਗਾ ਇਹ ਤਾਂ? ਮੈਨੂੰ ਲੱਗਦਾ ਤੇਰਾ ਬਾਈ ਵੀ ਵਿਚਾਰਾ ਡਰਦਾ ਹੋਊ ਇਹ ਤੋਂ ਤਾਂ, ਮੈਨੂੰ ਤਾਂ ਐਂ ਲੱਗਦਾ ਹੈਗਾ।
ਮੇਰੀ ਮਾਂ ਤਾਂ ਨਾ ਰੱਬ ਨੂੰ ਵੀ ਡਰਾਉਂਦੀ ਆ, ਪਤਾ ਨਹੀਂ ਕਿਹੋ ਜਿਹੀ ਹੈਗੀ।
ਡਰਾਉਂਦੀ ਤਾਂ ਹੈਗੀ ਆ, ਮੈਨੂੰ ਬੋਲੀ ਆਉਣ ਸਾਰ ਮੈਨੂੰ ਰੁੱਖਾ ਬੋਲੀ। ਕਿਰਨਾ ਕਦੋਂ ਮੈਂ ਆ ਗਈ ਪੁੱਤ, ਬਰਾਂਡੇ 'ਚ ਮੂਹਰੇ ਬੈਠੀ ਜਾਵਾਂ।
ਕੀ ਕਹਿੰਦੇ ਸੀਗੇ?
ਕਹਿੰਦੀ ਲੈ ਤੂੰ ਕੀ ਕਰਨ ਆਈ ਆ ਮੈਨੂੰ ਕਹਿੰਦੀ, ਤੇ ਚਾਹ ਪੀ ਤੇ ਕਹਿੰਦੀ ਡੰਡੀ ਰਾਗੜ, ਕਹਿੰਦੀ ਹਰਪ੍ਰੀਤ ਨਹੀਂ ਜਾਂਦੀ। ਲੈ ਆਪਾਂ ਐਂ ਕਹਿੰਦੇ ਹੁੰਦੇ ਆ ਰਿਸ਼ਤੇਦਾਰ ਨੂੰ, ਜਮੀ ਬੋਲਣ ਦੀ ਵੀ ਨਹੀਂ ਮੱਤ।
ਚੱਲ ਤੁਸੀਂ ਤਾਂ ਗਾਹਾਂ ਕੁੜਮਣੀ ਰਹਿ ਗਏ, ਮੈਂ ਤਾਂ ਆਪਦੀ ਢਿੱਡੋਂ ਜੰਮੀ ਆ, ਧੀ ਆਗੀ, ਮੈਨੂੰ ਵੀ ਕਹਿੰਦੇ ਝੋਲਾ ਚੱਕ ਤੇ ਵਗ ਜਾ।
ਹਾਂ, ਮੈਨੂੰ ਦੱਸਤਾ ਸਾਰਾ ਕੁਛ ਹਰਪ੍ਰੀਤ ਨੇ, ਕਹਿੰਦੀ ਮਾਂ ਮੈਂ ਹੁਣ ਜਾਂਦੀ ਨਹੀਂ ਤੇ ਕਿਰਨ ਆ ਰਹੀ ਆ, ਕਹਿੰਦੀ ਚੱਲ ਕੋਈ ਨਾ ਚਾਹੇ ਚਾਰ ਦਿਨ ਲਾਊਗੀ ਤੇ ਫੇਰ ਕਹਿੰਦੀ ਕਿਤੇ ਬਾਗੀ ਮੈਂ ਮਗਰੋਂ ਆਉਂਗੀ ਆਦੀ।
ਹੂੰ। ਮੈਂ ਤਾਂ ਨਾ ਹਰਪ੍ਰੀਤ ਦੀ ਅ, ਭਾਬੀ ਦੇ ਮੂੰਹ ਨੂੰ ਮੂੰਹ ਨੂੰ ਰਹੀ ਹੈਗੀ, ਤੇ ਮੇਰੀ ਮਾਂ ਕੋਲ ਤਾਂ ਮੇਰੇ ਰਹਿਣ ਨੂੰ ਜਮਾ ਜੀ ਨਹੀਂ ਕਰਦਾ ਜਮੀ। ਮਾਂ ਮਾਂ ਧੀ ਵਾਲਾ ਤਾਂ ਪਿਆਰ ਹੈ ਹੀ ਨਹੀਂ ਇਹਦੇ ਨਾਲ।
ਆ ਫਿਰ ਮੈਂ ਕਿਹਾ ਤੇਰੇ ਨਾਲ ਪੁੱਤ ਧੀ ਨਾਲ ਨਹੀਂ ਕੱਟਦੀ, ਮੇਰੀ ਧੀ ਨਾਲ ਕਿੱਥੋਂ ਕੱਟੂਗੀ? ਇਹੀ ਕੁਛ ਮੇਰੀ ਧੀ ਨਾਲ ਵੀ ਇਹੀ ਕਰਦੀ, ਕਿਤੇ ਆਖੂਗੀ ਨਾ ਮੈਂ ਪੇਕੀ ਜਾਣਾ ਮੇਰੀ ਧੀ, ਉਹਦੀ ਕਲੇਸ਼ ਪਾ ਕੇ ਬਹਿ ਜਾਂਦੀ ਹੈਗੀ।
ਆਏਂ ਪਤਾ ਨਹੀਂ ਕਿਉਂ ਕਰਦੀ ਹੈਗੀ, ਪਤਾ ਨਹੀਂ ਦਿਮਾਗ ਨੂੰ ਦਿਨੋਂ ਦਿਨ ਹੋਈ ਕੀ ਜਾਂਦਾ, ਹੋਈ ਕੀ ਜਾਂਦਾ ਗਾ।
ਉਹ ਤਾਂ ਦਿਮਾਗ ਨੂੰ ਤਾਂ ਕੀ ਹੋਣਾ, ਉਹ ਦਿਮਾਗ ਤਾਂ ਕੰਮ ਖਰਾਬ ਕਰ ਦਿੰਦੇ ਨੇ ਵੀ ਹੁਣ ਕੰਮ ਕਰਨਾ ਪਊਗਾ।
ਉਹੀ ਤਾਂ ਗੱਲ ਆ। ਅਸਲ ਵਿੱਚ ਤਾਂ ਨਾ ਇਹਦੀ ਨਹੀਂ ਗਲਤੀ ਆ, ਚਾਚੀ ਦੀ ਗਲਤੀ ਹੈਗੀ। ਚਾਚੀ ਪੁੱਠ ਪੁੱਠੀਆਂ ਪੱਟੀਆਂ ਪੜਾਉਂਦੀ ਰਹਿੰਦੀ ਹੈਗੀ ਭਾਬੀ ਦੇ ਖਿਲਾਫ ਇਹਨੂੰ।
ਆਹੋ, ਕਹਿੰਦੀ ਹੋਊਗੀ ਵੀ ਮੈਂ ਨੀ ਆਪਦੀ ਨੂੰਹ ਨੂੰ ਜਾਣ ਦਿੰਦੀ, ਤੂੰ ਵੀ ਨਾ ਜਾਣ ਦੇ ਆਪਦੀ ਨੂੰਹ ਨੂੰ।
ਹੂੰ।
ਉੱਥੇ ਬੈਠੀਆਂ ਰਹਿੰਦੀਆਂ ਨੇ, ਸਾਰਾ ਦਿਨ ਗੱਲਾਂ ਬਾਤਾਂ ਕਰੀ ਜਾਂਦੀਆਂ ਨੇ।
ਕੰਮ ਤਾਂ ਕੋਈ ਕਰਨਾ ਹੀ, ਲਾਈ ਲੱਗਣੀ ਵਾਲੀ ਆ ਹਰੇਕ। ਉਹੀ ਤਾਂ ਗੱਲ, ਭੋਲੀ ਤਾਂ ਹੈਗੀ ਹੈਗੀ, ਹੱਥ ਉਹਦੇ ਮਗਰ ਲੱਗ ਜਾਂਦੀ, ਹਰੇਕ ਦੀਆਂ ਗੱਲਾਂ 'ਚ ਆ ਜਾਂਦੀ ਹੈਗੀ ਇਹ।
ਆਹੋ, ਫੇਰ ਆਹ ਤਾਂ ਹੁੰਦੇ ਨੇ ਕਿ ਲਾਈ ਲੱਗ ਹੋਵੇ ਨਾ ਕਿ ਘਰ ਵਾਲਾ ਕਿ ਚੰਦਰਾ ਗਵਾਂਢ ਨਾ ਹੋਵੇ, ਇਹ ਚੰਦਰਾ ਗਵਾਂਢ ਆਪਣੇ ਘਰੇ ਫਰਕ ਪਵਾਈ ਰੱਖਦਾ ਗਾ।
ਹੂੰ। ਉਹੀ ਤਾਂ ਗੱਲ ਉਹੀ ਤਾਂ ਗੱਲ ਆ। ਨਾਲੇ ਇਹਨੂੰ ਮੈਂ ਇੰਨਾ ਸਮਝਾਇਆ ਗਾ ਵੀ ਦੇਖ ਲਾ ਭਾਬੀ ਦਾ ਸੁਭਾਅ ਕਿੰਨਾ ਚੰਗਾ ਹਰਪ੍ਰੀਤ ਦਾ, ਤੇ ਬਿਨਾਂ।